ਦਿਲਬਾਗ ਸਿੰਘ।
ਕੀ ਗੱਲ ਆ, ਪਿੰਡ ਕਿਹੜਾ?
ਭੱਗੂਪੁਰ।
ਕੀ ਗੱਲ ਬਣੀ ਇਹਦਾ ਲੈਂਟਰ?
ਇਹ ਭਾਜੀ ਇਹ ਪਾਉਣ ਦਾ ਲੈਂਟਰ ਪਾਇਆ, ਉਦਾਂ ਚਾਹ ਪਾਣੀ ਪੀਤਾ ਤਾਂ ਅੱਧਾ ਕੁ ਪਾ ਕੇ ਇਹਨਾਂ ਨੇ ਤੇ ਉਹ ਹੁਣ ਇੱਕਦਮ ਹੀ ਉਹ ਡਿੱਗ ਗਿਆ ਸਾਰਾ। ਸ਼ਟਰਿੰਗ ਸ਼ੁਟਰਿੰਗ ਤੇ ਇਹਨਾਂ ਵਧੀਆ ਉਦਾਂ ਵੈਸੇ ਕੀਤੀ ਕਰ ਲੈਂਦੇ ਆ।
ਕਿਸ ਤਰ੍ਹਾਂ ਡਿੱਗਾ, ਕਿਸ ਤਰ੍ਹਾਂ ਇਹ?
ਬਾਹ ਪੈਂਦਿਆਂ ਪੈਂਦਿਆਂ ਹੀ ਆ ਡਿੱਗ ਪਿਆ ਸੀ। ਗਾਡਰ ਗੁਡਰ ਕੋਈ ਵਿੱਚੋਂ ਬੱਲੀ ਬੁੱਲੀ ਕੋਈ ਡੇਪੀ ਹੈ।
ਹਾਂਜੀ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਜਾਂ ਜਾਨੀ ਮਾਨੀ ਨੁਕਸਾਨ ਹੋਇਆ?
ਨੁਕਸਾਨ ਹੈ, ਇੱਕ ਬੰਦਾ ਵਾ, ਸੱਟਾਂ ਸੁੱਟਾਂ ਲੱਗੀਆਂ, ਵਿੱਚੋਂ ਕੱਢਿਆ ਮਸਾਂ ਹੀ।
ਅੱਛਾ ਜੀ।
ਤੇ ਹੋਰ ਮੇਰਾ ਤੇ ਤੁਹਾਨੂੰ ਪਤਾ ਹੀ ਹੈ, ਮੈਂ ਫੜ ਫੁੜ ਕੇ ਪੈਸੇ ਲਾਏ।
ਬਸ ਬਥੇਰਾ ਹੋਇਆ ਨੁਕਸਾਨ ਇਹਦਾ।
ਨੁਕਸਾਨ ਬਥੇਰਾ ਹੋ ਗਿਆ।
ਇਹਦਾ ਬਥੇਰਾ ਹੋਇਆ।
ਤੇ ਕਿਹਦੀ ਅਣਗਹਿਲੀ, ਕਿਹਦੀ, ਠੇਕੇਦਾਰ ਦੀ ਹੈ ਕਿ ਜਾਂ?
ਉਹ ਇਹ ਤਾਂ ਹੁਣ ਰੱਬ ਜਾਣਦਾ, ਉਹ ਤੇ ਹੁਣ ਵਿਚਾਰੇ ਉਹਨਾਂ ਦਾ ਜੀ ਕਰਦਾ ਵੀ ਥੱਲੇ ਆਈਏ ਅਸੀਂ। ਉਹ ਵੀ ਵਿੱਚ ਥੱਲੇ ਤੁਰੇ ਫਿਰਦੇ, ਰੋਜ਼ ਦਾ ਕੰਮ ਉਹਨਾਂ ਦਾ।
ਰੋਜ਼ ਕਰਦੇ ਕੰਮ।
ਇਹ ਤਾਂ ਹੁਣ ਨੁਕਸਾਨ ਮਤਲਬ ਕੁਦਰਤ ਵੱਲੋਂ ਜਿਤਨਾ ਦਾ। ਹਾਂਜੀ।
ਤੇ ਕਿੰਨੇ ਬੰਦੇ ਜਿਹੜੇ ਜ਼ਖਮੀ ਹੋਏ ਆ?
ਤਿੰਨ ਕੁ ਹੋਏ ਜੀ, ਤਿੰਨ ਬੰਦੇ।
ਤਿੰਨ ਬੰਦੇ ਜ਼ਖਮੀ ਹੋਏ ਆ।
ਕਿੱਥੇ ਆਣੇ ਹੁਣ ਉਹ ਕਿੱਥੇ?
ਉਹ ਹਸਪੀਟਲ ਲੈ ਗਏ ਉਹਨੂੰ।
ਇਹ ਸਰਕਾਰੀ ਹਸਪਤਾਲ ਪੱਟੀ?
ਪਤਾ ਨਹੀਂ ਕਿੱਥੇ ਲੈ ਗਏ।
ਪਤਾ ਨਹੀਂ ਕਿੱਥੇ ਜਿਹੜੇ ਮਾੜੇ ਮੋਟੇ ਸੱਟਾਂ ਲੱਗੀਆਂ, ਜ਼ਿਆਦਾ ਨਹੀਂ ਕੋਈ, ਸੀਰਜ ਨਹੀਂ ਕੋਈ ਵੀ।
ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ?
ਨਹੀਂ ਆ, ਪੁਲਿਸ ਕੋਈ ਨਹੀਂ ਹਾਲੇ ਨਹੀਂ ਆਇਆ। ਹਾਂਜੀ।
ਤਾਂ ਕੀ ਮੰਗ ਕਰੋਗੇ ਹੁਣ ਪੰਜਾਬ ਸਰਕਾਰ ਤੋਂ?
ਮੰਗ ਤੇ ਇਹੋ ਕਰਦੇ ਵੀ ਅਸੀਂ ਸਾਡੇ ਬਾਲਿਆਂ ਵਾਲੇ ਕੋਠੇ ਲਿਖੇ ਵੀ ਆ ਤੇ ਅਸੀਂ ਤਾਂ ਪਾਉਂਦੇ ਹੁਣ ਫੜ ਫੁੜ ਕੇ ਆ।
ਅੱਛਾ।
ਅੱਗੇ ਮੀਂਹ ਬੜੇ ਪਏ ਚੋਂਦੇ ਰਹੇ ਕੋਠੇ ਸਾਰਾ, ਰਹੇ ਨਹੀਂ ਕਿਸੇ ਦੇ, ਬਚੇ ਨਹੀਂ ਕਿਸੇ ਦੇ।
ਤੇ ਮੀਂਹ ਮੂੰਹ ਪਏ ਕਰਕੇ ਜ਼ਿਆਦੇ ਤੇ ਚੋਂਦੇ ਸੀ ਤੇ ਅਸੀਂ।
ਅੱਛਾ।
ਚਾਹੁੰਦੇ ਸੀ ਲਿਖਾਏ
ਬੜਾ ਬੜਾ
ਕਿੰਨੇ
ਵੀ ਕੋਠੇ।
ਗੁਜ਼ਾਰਾ ਮੁਸ਼ਕਲ ਹੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਇੱਕ ਬੱਚਾ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਵੀ ਜੇ ਕੋਈ ਮਦਦ ਕਰ ਸਕਦਾ ਹੋਵੇ ਤਾਂ ਸਾਡੀ ਕਰੇ ਤੇ ਜਿਹੜਾ ਨੁਕਸਾਨ ਹੋਇਆ।
ਹੂੰ, ਠੀਕ ਹੈ।
ਮੇਰਾ ਨਾਮ ਜੀ ਗੋਪਾਲ ਸਿੰਘ ਹੈ ਜੀ।
ਤੇ ਕਿੱਦਾਂ ਇਹਦਾ ਲੈਂਟਰ ਕਿੱਦਾਂ ਡਿੱਗ ਪਿਆ?
ਲੈਂਟਰ ਜੀ ਗਾਡਰ ਖਿਸਕ ਗਿਆ ਜੀ ਇੱਕ।
ਅੱਛਾ ਜੀ।
ਜਦੋਂ ਗਾਡਰ ਖਿਸਕ ਗਿਆ ਤੇ ਫਿਰ ਸਾਰਾ ਲੈਂਟਰ ਜਿਹੜਾ ਉਹ ਡਿੱਗ ਪਿਆ।
ਤੇ ਉੱਤੇ ਬੰਦੇ ਕੰਮ ਕਰਦੇ ਪਏ?
ਹਾਂਜੀ, ਬੰਦੇ ਉੱਤੇ ਕੰਮ ਕਰਦੇ ਸੀ ਤੇ ਬੰਦੇ ਉਤਲੇ ਵੀ ਡਿੱਗੇ, ਥੱਲੇ ਇੱਕ ਥੱਲੇ ਬੰਦਾ ਸੀ, ਉਹ ਮਸਾਂ ਕੱਢਿਆ, ਉਹਦੀ ਥੋੜ੍ਹੀਆਂ ਸੱਟਾਂ ਜ਼ਿਆਦੀਆਂ।
ਹੂੰ। ਹੂੰ।
ਤੇ ਜਿਹੜੇ ਦੂਜੇ ਬੰਦੇ ਉੱਤੋਂ ਹੀ ਡਿੱਗੇ, ਉਹਨਾਂ ਦੀ ਸੱਟ ਘੱਟ ਆ।
ਅੱਛਾ ਜੀ।
ਹਾਂਜੀ।
ਤੇ ਮਤਲਬ ਕਿੱਥੇ ਦਾਖਲ ਕਰਾਇਆ ਹੁਣ ਸਰ?
ਸਿਵਲ ਹਸਪਤਾਲ ਦਾਖਲ ਕਰਾਏ ਬੰਦੇ ਜੀ। ਹਾਂਜੀ।
ਤੇ ਪੱਟੀ ਦੇ ਸੀ?
ਹਾਂਜੀ, ਜਿਹਦੀ ਜ਼ਿਆਦੀ ਸੱਟ ਆ ਉਹ ਦਾਖਲ ਆ ਉੱਥੇ।
ਕਿੰਨੇ ਜਣੇ ਸੀ?
ਕਿੰਨੇ ਕਿੰਨੇ ਜਣੇ ਸੀ ਟੋਟਲ ਜਿਹੜੇ ਉੱਤੇ?
ਉੱਦਾਂ ਉੱਤੇ ਤੇ ਚਾਰ ਪੰਜ ਜਣੇ ਹੈਗੇ ਸੀ, ਪੰਜ ਛੇ ਜਣੇ।
ਹੂੰ ਹੂੰ।
ਜਿਹੜੇ ਜ਼ਖਮੀ ਹੋਏ ਆ ਘਰ ਪਰਿਵਾਰ ਵਾਲੇ ਹੋਏ ਕਿ ਮਜ਼ਦੂਰ ਹੀ ਹੈ?
ਇਹ ਮਜ਼ਦੂਰ ਜੀ।
ਅੱਛਾ, ਨਾਲ ਕੰਮ ਕਰਦੇ।
ਹਾਂਜੀ, ਠੇਕੇਦਾਰਾਂ ਦੇ ਬੰਦੇ, ਮਿਸਤਰੀਆਂ ਦੇ।
ਤਾਂ ਜਿਸ ਤਰ੍ਹਾਂ ਇਹਨਾਂ ਦਾ ਇੰਨਾ ਨੁਕਸਾਨ ਹੋਇਆ ਤਾਂ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰੋਗੇ?
ਇਹਨਾਂ ਦਾ ਇਹੋ ਹੀ ਆ ਵੀ ਇਹਨਾਂ ਵਿਚਾਰਿਆਂ ਨੇ ਨਾ ਜਦੋਂ ਪਿੱਛੇ ਇੰਨੀਆਂ ਬਾਰਿਸ਼ਾਂ ਹੋਈਆਂ ਤੇ ਜਿਹੜੇ ਇਹਨਾਂ ਦੇ ਕਮਰੇ ਉਹ ਚੋਂਦੇ ਰਹੇ ਆ, ਇਸ ਕਰਕੇ ਮਜਬੂਰੀ ਕਾਰਨ ਵਿਚਾਰਿਆਂ ਨੇ ਪੈਸੇ ਫੜ ਤੜ ਕੇ ਤੇ ਆਪਦਾ ਲੱਗੇ ਸੀ ਪਾਉਣ।
ਹਾਂਜੀ।
ਹੂੰ।
ਇਹ ਹੁਣ ਘਟਨਾ ਵਾਪਰ ਗਈ, ਨੁਕਸਾਨ ਇਹਨਾਂ ਦਾ ਹੋ ਗਿਆ ਵਾ। ਤੇ ਜੇ ਕੋਈ ਭੈਣ ਭਰਾ ਵੀ ਇਹਨਾਂ ਦੀ ਮਦਦ ਕਰ ਸਕਦਾ ਹੋਵੇ ਜਾਂ ਕੋਈ ਸਰਕਾਰ ਇਹਨਾਂ ਦੀ ਮਦਦ ਕਰੇ। ਬਾਲਿਆਂ ਦੇ ਕਮਰੇ ਇਹਨਾਂ ਦੇ ਜਿਹੜੇ ਅੱਗੇ ਲਿਖੇ ਆ ਸਰਕਾਰ ਵੱਲੋਂ ਵੀ, ਜਿਹੜਾ ਉਹ ਕਦੇ ਹਜੇ ਨਹੀਂ ਕੋਈ ਕੀਤਾ।
ਅੱਛਾ, ਮਤਲਬ
ਫੜ ਤੜ ਕੇ ਵਿਚਾਰੇ ਨੇ ਕੀਤਾ ਸੀ ਤੇ ਨੁਕਸਾਨ ਤੇ ਇਹਨਾਂ ਦਾ ਗਿਆ ਹੋ, ਮਾਤੜ ਬੰਦੇ ਆ।
ਹੂੰ।
ਹਾਂਜੀ, ਗਰੀਬ।
ਕੁਲਵੰਤ ਸਿੰਘ।
ਕਿਹੜਾ ਪਿੰਡ ਆ?
ਭੱਗੂਪੁਰ।
ਕੀ ਗੱਲਬਾਤ ਹੋਈ ਆ ਲੈਂਟਰਾਂ ਦੇ?
ਇਹਦਾ ਇਸ ਤਰ੍ਹਾਂ ਵੀ ਲੈਂਟਰ ਪਾਉਣ ਡੇ ਸੀ ਤੇ ਚਾਹ ਪੀ ਕੇ ਹਟੇ ਤੇ ਮੁੜ ਕੇ ਆ ਲੈਂਟਰ ਪਾਉਣ ਡੇ ਤੇ ਪਤਾ ਨਹੀਂ ਕੀ ਚਾਂਸ ਬਣਿਆ, ਥੱਲੋਂ ਗਾਡਰ ਖਿਸਕ ਗਿਆ, ਕੀ ਹੋਇਆ ਤੇ ਸਾਰਾ ਵਿੱਚ ਜਾ ਕੇ ਡਿੱਗ ਪਿਆ।
ਮੇਰਾ ਪੁੱਤ ਬੱਜਾ ਮਰ ਕੇ ਕਰਜ਼ਾ ਚੁੱਕ ਕੇ ਸਾਨੂੰ ਪੰਜ ਕੁਲਵੰਤ।
ਡਿੱਗ ਪਿਆ।
ਕਿਹੜਾ ਪਿੰਡ ਆ?
ਪਿੰਡ ਮੇਰਾ ਇਹੋ ਹੀ।
ਭੱਗੂਪੁਰ ਹੀ?
ਮੰਮੀ ਆ ਦੀ ਮਾਤਾ ਮੈਂ ਕੋਲ ਖਲੋ ਖਲੋ ਮੈਂ ਕਿਹਾ ਠੇਕੇਦਾਰ ਨੂੰ ਵਧੀਆ ਸਾਡਾ ਪਾਇਓ, ਸਾਡਾ ਕਿਸੇ ਚੀਜ਼ ਦੀ ਕਮੀ ਨਾ ਰਹਿ ਜੇ, ਸਾਨੂੰ ਉਹ ਦੱਸੋ।
ਹਾਂਜੀ। ਹਾਂਜੀ।
ਫੜ ਫੜ ਮੇਰੇ ਪੁੱਤ ਨੂੰ 5 ਮਹੀਨੇ ਹੋ ਗਏ ਸੀ ਤੇ ਰਿਸ਼ਤੇਦਾਰ ਫੜ ਫੜ ਕੇ ਪਾਉਣ ਲੱਗੇ।
ਹਾਂਜੀ।
ਅੱਜ ਮੈਂ ਪੱਕਾ ਕੰਮ ਕਰੀ ਵੇ, ਪੱਕਾ ਕੰਮ ਕਰੀ।
ਹਾਂਜੀ।
ਉਹਨੇ ਫੇਰ ਸਾਨੂੰ ਉਹੋ ਹੀ ਕਰ ਦਿੱਤਾ।
ਹਾਂਜੀ।
ਕੀ ਕਰੀਏ ਅਸੀਂ, ਇੰਨਾ ਕਰਜ਼ਾ ਚੜ ਗਿਆ ਸਾਡੇ ਸਿਰ।
ਹਰਵਿੰਦਰ।
ਹਾਂਜੀ।
ਹਰਵਿੰਦਰ ਔਰ।
ਕੀ ਗੱਲ ਹੋਈ ਆ?
ਪਤਾ ਨਹੀਂ, ਸਾਨੀ ਤਾਂ ਥੱਲੇ ਸਾਂ।
ਹੌਸਲੇ ਨਾਲ ਦੱਸ ਨਾ ਜਿਹੜੀ ਗੱਲ ਕਰਨੀ, ਹੌਸਲੇ ਨਾਲ।
ਕਿਹੜਾ ਪਿੰਡ ਆ?
ਭੱਗੂਪੁਰ।
ਕੀ ਹੋਇਆ ਕੀ ਆ ਰਾਜ ਲੈਂਟਰਾਂ ਦੇ?
ਇੱਥੇ ਨਾ ਜੀ ਅੱਜ ਦਿਲਬਾਗ ਸਿੰਘ ਪਰਿਵਾਰ ਵੱਲੋਂ ਲੈਂਟਰ ਪਾਇਆ ਜਾ ਰਿਹਾ ਸੀਗਾ ਜੀ। ਉਹ ਲੈਂਟਰ ਪਾਉਣ ਡਏ ਸੀਗੇ ਤੇ ਅਚਾਨਕ ਇੱਕ ਗਾਡਰ ਫਿਰ ਗਿਆ ਤੇ ਉਹ ਸਾਰਾ ਲੈਂਟਰ ਹੀ ਥੱਲੇ ਡਿੱਗ ਪਿਆ ਜੀ। ਉਹਦੇ ਕਾਰਨ ਇੱਕ ਸੀਗਾ ਕੋਈ ਲੇਬਰ ਵਾਲਾ, ਉਹਦੇ ਜ਼ਿਆਦਾ ਸੱਟ ਲੱਗੀ, ਉਹ ਥੱਲੇ ਆ ਗਿਆ ਤੇ ਦੋ ਹੋਰ ਸੀ ਮਜ਼ਦੂਰ ਜਿਨ੍ਹਾਂ ਦੇ ਥੋੜੀਆਂ ਸੱਟਾਂ ਲੱਗੀਆਂ ਜੀ।
ਮਤਲਬ ਤਿੰਨ
ਤਿੰਨਾਂ ਬੰਦਿਆਂ ਦੇ, ਹਾਂਜੀ ਹਾਂ, ਤਿੰਨਾਂ ਮਜ਼ਦੂਰਾਂ ਦੇ ਸੱਟਾਂ ਲੱਗੀਆਂ।
ਤੇ ਹੁਣ ਕਿੱਥੇ ਆ, ਮਤਲਬ ਦਾਖਲ ਕਰਾਇਆ?
ਦਾਖਲ ਕਰਾਇਆ ਜੀ ਸਰਕਾਰੀ ਹਸਪਤਾਲ ਪੱਟੀ। ਇੱਕ ਤਾਂ ਉੱਥੇ ਦਾਖਲ ਕਰਵਾਇਆ, ਦੂਜੇ ਮੇਰਾ ਖਿਆਲ ਉੱਥੋਂ ਉਹ ਵੈਸੇ ਦਵਾਈ ਵਗੈਰਾ ਦੇ ਕੇ ਉਹਨਾਂ ਨੂੰ ਕਰ ਦਿੱਤਾ ਜੀ। ਇੱਕ ਥੋੜਾ ਜਿਹਾ ਉਹਦੇ ਗੰਭੀਰ ਸੱਟਾਂ ਹੈ।
ਕਿੰਨਾ ਕੁ ਨੁਕਸਾਨ ਜਿਹੜਾ ਇਹਨਾਂ ਦਾ ਹੋ ਗਿਆ ਪਰਿਵਾਰ?
ਨੁਕਸਾਨ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਨੁਕਸਾਨ ਤਾਂ ਫਿਰ ਹੁਣ ਬਹੁਤ ਜ਼ਿਆਦਾ, ਸਿਰਫ ਇੰਨਾ ਹੀ ਸ਼ੁਕਰ ਆ ਪ੍ਰਮਾਤਮਾ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਲੱਗਦਾ ਵੀ ਕਿਸੇ ਦੀ ਅਣਗਹਿਲੀ ਨਾਲ ਹੋਇਆ ਕਿ ਇਹ ਕਿਦਾਂ?
ਇਹਦੇ ਬਾਰੇ ਹਾਲੇ ਕਹਿਣਾ ਕੋਈ ਜਲਦੀ ਹੋਊਗੀ ਜੀ। ਹਾਲੇ ਮੈਨੂੰ ਕੁਝ ਇਹਦੇ ਬਾਰੇ ਇੰਨਾ ਨਹੀਂ ਮੈਂ ਕਹਿ ਸਕਦਾ ਕਿਉਂਕਿ ਥੋੜੀ ਦੇਰ ਹੀ ਹੋਈ ਆਇਆ ਨੂੰ। ਦੇਖਦੇ ਹਾਂ ਭਲਾ ਕਿਹਦਾ ਆ, ਪਰ ਚਲੋ ਕੁਝ ਵੀ ਹੋਵੇ, ਪਿੰਡ ਦਾ ਸਰਪੰਚ ਹੋਣ ਦੇ ਨਾਤੇ ਮੈਂ ਇਸ ਪਰਿਵਾਰ ਦੇ ਨਾਲ ਆ ਜੀ। ਜੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਕੋਈ ਲੋੜ ਹੋਵੇਗੀ ਤੇ ਹਾਜ਼ਰ ਹਾਂ।
ਜਿਸ ਤਰ੍ਹਾਂ ਸੁਣਨ ਨੂੰ ਮਿਲਿਆ ਕਿ ਪਰਿਵਾਰ ਜਿਹੜਾ ਬਿਲਕੁਲ ਗਰੀਬ ਆ, ਵਿਆਜੀ ਪੈਸੇ ਫੜ ਕੇ ਤੇ ਇਹਨਾਂ ਨੇ
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ। ਪਤਾ ਨਹੀਂ ਕਿੱਥੋਂ ਕਿੱਥੋਂ ਵਿਚਾਰਿਆਂ ਫੜ ਕੇ ਵਿਆਜ ਤੇ ਭੈਣ ਭਰਾਵਾਂ ਤੋਂ ਲਿਆ ਕੇ ਤੇ ਆਪਣਾ ਲੈਂਟਰ ਲੱਗੇ ਸੀ ਪਾਉਣ। ਤੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਹਦੇ ਬਾਰੇ ਤਾਂ ਤੁਹਾਨੂੰ ਹੁਣ ਕੀ ਕਹਿ ਸਕਦੇ ਆ, ਬਸ ਸ਼ੁਕਰ ਆ। ਵੈਸੇ ਵੀ ਜਿਹੜੇ ਵੀਰ ਪਾ ਰਿਹਾ ਸੀ ਦਿਲਬਾਗ ਸਿੰਘ, ਉਹ ਬਚਪਨ ਤੋਂ ਹੀ ਉਹ ਲੱਤ ਤੋਂ ਆ ਰਹੀ ਹੈ ਜੀ, ਉਹਨੂੰ ਪੋਲੀਓ ਦੀ ਸ਼ਿਕਾਇਤ ਸੀ। ਸੋ ਬਹੁਤ ਹੀ ਗਰੀਬ ਪਰਿਵਾਰ ਆ, ਪਰ ਕੀ ਕਰ ਸਕਦੇ, ਮਹਾਰਾਜ ਦਾ ਭਾਣਾ ਜੀ।
ਠੀਕ ਹੈ ਜੀ।